ਲਓ ਵੀ ਮਿੱਤਰੋ, ਅੱਜ ਆਪਾਂ ਗੱਲ ਕਰਦੇ ਹਾਂ ਮਾਈਨਸ ਪਲੱਸ ਦੀ। ਵੀਡੀਓ ਮੇਰਾ ਭਰਾ ਧਿਆਨ ਨਾਲ ਦੇਖਿਓ। ਬਹੁਤ ਬੰਦਿਆਂ ਨੂੰ ਇਹ ਪ੍ਰੋਬਲਮ ਆਉਂਦੀ ਆ, ਵੈਸੇ ਆਪਾਂ ਨੂੰ ਤਾਂ ਕੋਈ ਦਿੱਕਤ ਆਈ ਨਹੀਂ ਕਦੇ। ਇੱਕ ਥਾਂ ਆਪਾਂ ਨੂੰ ਵੀ ਪ੍ਰੋਬਲਮ ਆ ਗਈ ਸੀ, ਉਹ ਵੀ ਜਿਹੜਾ ਮਿਸਤਰੀ ਸੀ ਮਾਈਨਸ ਪਲੱਸ ਵਾਲਾ ਬਾਈ, ਉਹਨੇ ਡਿਜ਼ਾਈਨ ਆ ਸਾਰੇ ਸੈਂਟਰ 'ਚ ਬਣਾ ਤੇ ਜਿਹੜੇ ਆਪਣੇ ਪੱਖੇ ਸੀਗੇ ਫੈਨ ਬਾਕਸ, ਉਹ ਬੈੱਡ ਦੇ ਅਕੋਰਡਿੰਗ ਰੱਖੇ ਹੋਏ ਸੀ, ਜਿਵੇਂ ਤੁਸੀਂ ਆਹ ਬੈੱਡਰੂਮ ਦੇ ਵਿੱਚ ਦੇਖ ਰਹੇ ਹੋ। ਤੇ ਹੁਣ ਵੀ ਬਾਈ ਕਦੇ ਨਾ ਕਦੇ ਆਪਾਂ ਨੂੰ ਦਿੱਕਤ ਆ ਜਾਂਦੀ ਹੈ ਵੀ ਜਦੋਂ ਆਪਾਂ ਫੈਨ ਬਾਕਸ ਧਰਦੇ ਹਾਂ, ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਵਿੱਚ। ਜਦੋਂ ਆਪਾਂ ਮਾਲਕ ਨੂੰ ਪੁੱਛਦੇ ਹਾਂ, ਬਾਈ ਤੁਸੀਂ ਡਾਊਨ ਸੀਲਿੰਗ ਕਰਾਉਣੀ ਹੈ ਜਾਂ ਕਿਵੇਂ, ਉਹ ਕਹਿੰਦੇ ਆ ਬਾਈ ਤੁਸੀਂ ਸੈਂਟਰ 'ਚ ਹੀ ਰੱਖ ਦਿਓ ਯਾਰ ਫੈਨ ਬਾਕਸ, ਵੀ ਸੈਟਿੰਗ ਨਹੀਂ ਆਉਣੀ, ਬਾਅਦ ਦੇ ਵਿੱਚ ਆਪਾਂ ਮਾਈਨਸ ਪਲੱਸ ਕਰਾਵਾਂਗੇ ਤਾਂ ਬਾਈ ਉਹ ਡਿਜ਼ਾਈਨ ਨਹੀਂ ਬਣਨਾ। ਆਹ ਤੁਸੀਂ ਬੈੱਡਰੂਮ ਦੇਖ ਰਹੇ ਹੋ, ਆਹ ਕੋਠੀ ਦੇ ਜਿਹੜੇ ਸਾਰੇ ਆਪਣੇ ਫੈਨ ਬਾਕਸ ਆ ਬਾਈ ਬੈੱਡ ਦੇ ਹਿਸਾਬ ਨਾਲ ਲਾਏ ਹੋਏ ਨੇ, ਪਰ ਮਾਈਨਸ ਪਲੱਸ ਕਰਨ ਵਾਲੇ ਨੇ ਡਿਜ਼ਾਈਨ ਵੀ ਉਸ ਤਰ੍ਹਾਂ ਹੀ ਬਣਾਤਾ। ਆਹ ਦੇਖੋ, ਇਸ ਕਰਕੇ ਵੀ ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਕੰਮ ਜਿੱਥੇ ਲੋੜ ਆ ਬਾਈ ਉਸ ਦੇ ਅਕੋਰਡਿੰਗ ਕਰਨਾ ਚਾਹੀਦਾ, ਕਿਉਂਕਿ ਰੂਮ ਜ਼ਿਆਦਾ ਵੱਡੇ ਹੋਣ ਕਾਰਨ ਵੀ ਪ੍ਰੋਪਰ ਹਵਾ ਨਹੀਂ ਆਉਣੀ ਸੀ। ਆਪਾਂ ਬੈੱਡ ਦੇ ਉੱਪਰ ਫੈਨ ਬਾਕਸ ਲਾ ਤੇ ਤੇ ਮਾਈਨਸ ਪਲੱਸ ਵਾਲੇ ਭਰਾ ਨੇ ਜਦੋਂ ਮਾਈਨਸ ਪਲੱਸ ਕੀਤੀ, ਮਿਸਤਰੀ ਨੇ ਬਹੁਤ ਸੋਹਣਾ ਕੰਮ ਕੀਤਾ ਬਾਈ, ਡਿਜ਼ਾਈਨ ਆ ਜਿਹੜਾ ਉਸ ਤਰ੍ਹਾਂ ਹੀ ਡਿਜ਼ਾਈਨ ਬਣਾਤਾ। ਤੇ ਹੁਣ ਵਿੱਚ ਵੀਰ ਕਮੈਂਟ ਕਰਨਗੇ ਵੀ ਯਾਰ ਜਿਵੇਂ ਹੁਣ ਡਰਾਇੰਗ ਰੂਮ ਹੋ ਗਿਆ, ਪੋਰਚ ਹੋ ਗਿਆ, ਉੱਥੇ ਬਾਈ ਬਿਲਕੁਲ ਨਹੀਂ ਇਸ ਤਰ੍ਹਾਂ ਹੁੰਦਾ, ਉੱਥੇ ਆਪਾਂ ਨੂੰ ਸੈਂਟਰ ਦੇ ਵਿੱਚ ਹੀ ਫੈਨ ਬਾਕਸ ਲਾਉਣਾ ਪੈਂਦਾ। ਜਿਵੇਂ ਆਪਣਾ ਕੋਈ ਸਟੱਡੀ ਰੂਮ ਹੋ ਗਿਆ ਵੀ ਛੋਟਾ ਗਾ, ਵੀ ਉਹਦਾ ਸਾਈਜ਼ ਵੱਧ ਆ, ਜਿਵੇਂ ਡਰਾਇੰਗ ਰੂਮ ਹੋਇਆ ਵੀ ਡਰਾਇੰਗ ਰੂਮ ਦੇ ਦੇਖੋ ਆਪਣੇ ਸੈਂਟਰ ਦੇ ਵਿੱਚ ਹੀ ਪੱਖਾ ਲੋਟ ਆਉਂਦਾ। ਜਿਵੇਂ ਪੋਰਚ ਹੋ ਗਿਆ, ਕਿਚਨ ਹੋ ਗਈ। ਆਹ ਤੁਹਾਨੂੰ ਆਪਾਂ ਪੋਰਚ ਦਿਖਾਉਣੇ ਆ। ਪੋਰਚ ਦੇ ਵਿੱਚ ਕੀ ਦਿੱਕਤ ਆ ਬਾਈ? ਦੇਖੋ, ਪ੍ਰੋਬਲਮ ਕੋਈ ਨਹੀਂ ਇਹ 'ਚ। ਆਪਣਾ ਜਿਹੜਾ ਕੰਮ ਆ, ਚਾਰ ਕੰਸੀਲਡਾਂ ਲੱਗੀਆਂ ਹੋਈਆਂ ਤੇ ਇੱਕ ਫੈਨ ਬਾਕਸ ਲੱਗਿਆ ਹੋਇਆ। ਕਈ ਵਾਰੀ ਆਪਾਂ ਜਦੋਂ ਲੈਂਟਰ 'ਚ ਪਾਇਆ ਪਾਉਂਦੇ ਹਾਂ ਤਾਂ ਆਪਾਂ ਨੂੰ ਮਿਸਤਰੀ ਅਕਸਰ ਹੀ ਕਹਿ ਦਿੰਦੇ ਆ, ਬੀਮ ਵਗੈਰਾ ਹੁੰਦਾ, ਕਹਿੰਦੇ ਯਾਰ ਐਡੀ ਕੋਈ ਬਾਹਲੀ ਵੱਡੀ ਪ੍ਰੋਬਲਮ ਨਹੀਂ ਬੀਮ ਦੇ ਨਾਲ, ਵੀ ਤੂੰ ਬੀਮ ਨਾ ਹਿਲਾਓ, ਵੀ ਬੀਮ ਆਪਣਾ ਸੈਂਟਰ 'ਚ ਰਹਿਣ ਦਿਓ, ਫੈਨ ਬਾਕਸ ਮਾੜਾ ਜਿਹਾ ਸਾਈਡ 'ਤੇ ਧਰ ਦਿਓ, ਕੋਈ ਦਿੱਕਤ ਨਹੀਂ ਆਉਂਦੀ। ਇਸ ਕਰਕੇ ਤੁਹਾਨੂੰ ਆਪਾਂ ਡਿਜ਼ਾਈਨ ਦਿਖਾਉਣੇ ਆ ਬਾਈ। ਜੇ ਇੱਥੇ ਹੁਣ ਆਪਾਂ ਮਾੜਾ ਮੋਟਾ ਵੀ ਫੈਨ ਬਾਕਸ ਆਊਟ ਕਰ ਦਿੰਦੇ ਆ ਬਾਈ, ਸਾਰਾ ਡਿਜ਼ਾਈਨ ਆਊਟ ਬਣ ਜਾਣਾ ਸੀ। ਬਾਕੀ ਬਾਈ ਇਹਨਾਂ ਨੇ ਆਪਣੇ ਫੈਨ ਬਾਕਸ ਕੰਸੀਲਡ ਨਹੀਂ ਦੇਖਣੇ ਹੁੰਦੇ, ਇਹਨਾਂ ਨੇ ਸੂਤ ਲਾ ਕੇ ਗੁਣੀਆਂ ਕਰਕੇ ਡਿਜ਼ਾਈਨ ਬਣਾਉਣਾ ਹੁੰਦਾ। ਆਪਣਾ ਫੈਨ ਬਾਕਸ ਆਊਟ ਹੋਵੇ ਤਾਂ ਆਪਦਾ ਡਿਜ਼ਾਈਨ ਸੈਂਟਰ ਦੇ ਵਿੱਚ ਹੀ ਬਣਾਉਂਦੇ ਆ, ਕਿਉਂਕਿ ਮੁੜ ਕੇ ਵੀ ਡਿਜ਼ਾਈਨ ਆ ਜਿਹੜਾ ਕਲਰ ਤੋਂ ਬਾਅਦ ਭੈੜਾ ਬਹੁਤ ਲੱਗਦਾ। ਆਹ ਦੇਖੋ, ਇੱਥੇ ਆਪਣਾ ਫੈਨ ਬਾਕਸ ਵੀ ਸਹੀ ਰੱਖਿਆ ਹੋਇਆ ਸੀ, ਕੰਸੀਲਡਾਂ ਵੀ ਸਹੀ, ਤੇ ਡਿਜ਼ਾਈਨ ਆ ਜਿਹੜਾ ਕਿੰਨਾ ਬਾਈ ਸੋਹਣਾ ਲੱਗ ਰਿਹਾ ਕੰਮ ਕੀਤਾ ਹੋਇਆ। ਇਸ ਕਰਕੇ ਵੀ ਬੀਮ ਨੇ ਤਾਂ ਬਾਈ ਵਿੱਚ ਦੱਬਿਆ ਜਾਣਾ, ਜਿਹੜਾ ਫੈਨ ਬਾਕਸ ਤੇ ਕੰਸੀਲਡ ਉਹ ਆਪਣੀ ਦਿਖਦੀ ਰਹਿੰਦੀ ਹੈ। ਕਈ ਮਿਸਤਰੀ ਬਹਿਸ ਕਰਨ ਲੱਗ ਜਾਂਦੇ ਬਾਈ ਤੁਸੀਂ ਸਾਡਾ ਬੀਮ ਹਿਲਾਤਾ, ਤੁਸੀਂ ਇਹਨੂੰ ਸਾਈਡ 'ਤੇ ਰੱਖ ਲਓ, ਕੋਈ ਪ੍ਰੋਬਲਮ ਨਹੀਂ ਆਉਂਦੀ। ਇਸ ਕਰਕੇ ਮੇਰਾ ਭਰਾ ਬਾਈ ਇੱਥੇ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ, ਕਿਉਂਕਿ ਮਾਈਨਸ ਪਲੱਸ ਵਾਲੇ ਬਾਈਆਂ ਨੇ ਆਪਦਾ ਕੰਮ ਬਿਲਕੁਲ ਸੂਤ ਮਾਰ ਕੇ ਕਰਨਾ ਹੁੰਦਾ। ਤੇ ਬਾਕੀ ਤੁਹਾਨੂੰ ਮੇਰਾ ਭਰਾ ਆਪਣਾ ਕੰਮ ਕਿਸ ਤਰ੍ਹਾਂ ਲੱਗਿਆ ਕਮੈਂਟ ਜ਼ਰੂਰ ਕਰਿਓ। ਤੇ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਤੁਹਾਨੂੰ ਬਾਈ ਆਪਾਂ ਨਵੀਂ ਕੋਠੀ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।